ਜਿਵੇਂ ਗੁਰਬਾਣੀ ਦੇ ਵਿੱਚ ਮਹਾਰਾਜ ਕਹਿੰਦੇ ਨੇ ਕਿ ਇੱਕ ਗੁਰਬਾਣੀ ਕਹਿੰਦੇ ਕਿਹਾ ਜਾਂਦਾ ਵਾ, ਇੱਕ ਅਨਹਦ ਬਾਣੀ ਕਿਹਾ ਜਾਂਦਾ ਵਾ, ਇਹਨਾਂ ਦੋਨਾਂ ਦੇ ਵਿੱਚ ਕੀ ਅੰਤਰ ਹੈ?
ਗੁਰਬਾਣੀ ਜਿਹੜੀ ਹੈ, ਜਿੱਦਾਂ ਹੁਣ ਗੁਰਮੁਖੋ ਆਪਾਂ ਕਿਤੇ ਬਾਹਰ ਫੋਰਨ ਕੰਟਰੀ ਵਿੱਚ ਚਲੇ ਗਏ ਤੇ ਫੋਰਨ ਕੰਟਰੀ ਜਾਂਦੇ ਹਾਂ ਤੇ ਆਪਾਂ ਨੂੰ ਇੰਗਲਿਸ਼ ਨਹੀਂ ਆਉਂਦੀ ਤੇ ਆਪਾਂ ਨੂੰ ਪੰਜਾਬੀ ਆਉਂਦੀ ਹੈ ਤੇ ਮੋਹਰਲੇ ਨੂੰ ਇੰਗਲਿਸ਼ ਆਉਂਦੀ ਹੈ। ਮੇਰੀ ਗੱਲ ਉਹ ਨਹੀਂ ਸਮਝ ਸਕਦਾ ਤੇ ਉਹਦੀ ਮੈਂ ਨਹੀਂ ਸਮਝ ਸਕਦਾ। ਤੇ ਫਿਰ ਆਪਾਂ ਨੂੰ ਇੱਕ ਦੋ ਭਾਸ਼ੀਆ ਜਿਹੜਾ ਦੋਨੇ ਭਾਸ਼ਾ ਦਾ ਜਾਣੂ ਆ, ਦੋ ਭਾਸ਼ੀਆ ਜਿਹਨੂੰ ਕਹਿੰਦੇ ਆ, ਟਰਾਂਸਲੇਸ਼ਨ ਕਰਕੇ ਦੱਸੇ, ਉਹ ਫਿਰ ਵਿੱਚ ਰੱਖਦੇ ਆ ਤੇ ਉਹ ਫਿਰ ਇੰਗਲਿਸ਼ ਦਾ ਉਲੱਥਾ ਕਰਕੇ ਫਿਰ ਉਹ ਸਾਨੂੰ ਪੰਜਾਬੀ ਦਾ ਪੰਜਾਬੀ ਦਾ ਇੰਗਲਿਸ਼ ਬਣਾ ਕੇ ਉਹਨੂੰ ਦੱਸਦਾ, ਫਿਰ ਸਮਝ ਵਿੱਚ ਆਉਂਦੀ ਕਿ ਇਹ ਕੀ ਕਹਿੰਦਾ, ਉਹ ਕੀ ਕਹਿੰਦਾ, ਹੈ ਨਾ।
ਹਾਂਜੀ।
ਇਸ ਤਰ੍ਹਾਂ ਹੀ ਮਹਾਰਾਜ ਗੁਰਬਾਣੀ ਵਿੱਚ ਆਪਾਂ ਨੂੰ ਸਮਝਾਉਂਦੇ ਕਿ ਅਸੀਂ ਸਿੱਧਾ ਅਕਾਲ ਪੁਰਖ ਵਾਹਿਗੁਰੂ ਦੇ ਘਰ ਨਾਲ ਜੋ ਸੱਚਖੰਡ ਨਾਲ ਸੰਪਰਕ ਨਹੀਂ ਦਸਮ ਦੁਆਰ ਨਾਲ ਕਰ ਸਕਦੇ। ਸੰਤ ਸਾਧੂ ਜਿਹੜੇ ਆ, ਗੁਰੂ ਸਾਹਿਬ ਆ, ਉਹ ਫਿਰ ਗੁਰਬਾਣੀ ਦੁਆਰਾ ਆਪਾਂ ਨੂੰ ਉਸ ਭਾਸ਼ਾ ਦਾ ਉਲੱਥਾ ਕਰਕੇ ਦੱਸਦੇ ਨੇ। ਗੁਰਬਾਣੀ ਜਿਹੜੇ ਗੁਰੂ ਦੇ ਮੁਖ ਚੋਂ ਪ੍ਰਗਟ ਹੋਈ ਹੈ, ਜਿਹੜੀ ਅਨਹਦ ਬਾਣੀ ਉਹ ਪਾਰ ਬ੍ਰਹਮ ਦੇ ਮੁਖ ਚੋਂ ਪ੍ਰਗਟ ਹੋ ਰਹੀ ਹੈ, ਹਾਂ, ਪਰਮਾਤਮਾ ਦੇ ਮੁਖ ਦੀ, ਉਹਦੇ ਦਰ ਦੇ ਅੱਗੇ ਵੱਜ ਰਹੀ ਹੈ।
ਹਾਂਜੀ। ਉਹ ਪਰਮਾਤਮਾ ਦੇ ਮੁਖ ਦੀ ਆਵਾਜ਼ ਹੈ।
ਜਿਹਨੂੰ ਮਰਗ ਨੇ ਸੋ ਦਰ ਕੇਹਾ ਸੋ ਕਰ ਕੇਹਾ ਜਿਤ ਬੈ ਸਰਬ ਸਮਾਲੇ, ਬਾਜੇ ਤੇਰੇ ਨਾਦ ਅਨੇਕ ਅਸੰਖਾਂ ਕੇਤੇ ਤੇਰੇ ਪਾਵਨਹਾਰੇ।
ਜਿਹੜੀ ਜਪਜੀ ਸਾਹਿਬ ਦੇ ਵਿੱਚ ਚਾਰ ਪੌੜੀਆਂ ਸੁਣਨ ਦੀਆਂ ਨੇ ਵੇ, ਤੇ ਉਹ ਇਸੇ ਨਾਮ ਨੂੰ ਸੁਣਨ ਤੇ ਹੈ ਸਾਰਾ।
ਹਾਂਜੀ, ਇਹ ਨਾਮ ਨੂੰ ਸੁਣਨ ਤੇ ਹੈਗੇ।
ਇੱਕ ਗੁਰੂ ਸਾਹਿਬ ਨੇ ਆਪਣੇ ਹੱਥੀਂ ਬਾਟਾ ਤਿਆਰ ਕੀਤਾ, ਜਿਵੇਂ ਹੁਣ ਦੇ ਸਮੇਂ ਸਾਰੇ ਗੁਰਮੁਖਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਜਾਂਦੀ ਹੈ, ਤੇ ਅੰਦਰ ਵੀ ਸਾਡੇ ਕੋਈ ਐਸਾ ਅੰਮ੍ਰਿਤ ਹੈ ਜਿਹਨੂੰ ਅਸੀਂ ਕੱਢ ਕੇ ਪੀ ਸਕਦੇ ਹਾਂ ਜਾਂ?
ਹਾਂਜੀ, ਉਹ ਮਹਾਰਾਜ ਨੇ ਆਪਾਂ ਨੂੰ ਜਿਹੜਾ ਅੰਦਰ ਦਾ ਬਾਹਰ ਆਪਾਂ ਨੂੰ ਬਾਟੇ ਦਾ ਖੰਡੇ ਬਾਟੇ ਦੀ ਪੌਲ ਦੱਸੀ ਹੈ ਨਾ, ਉਹ ਅੰਦਰ ਦੇ ਅੰਮ੍ਰਿਤ ਦਾ ਹੀ ਭੇਦ ਆ, ਉਹਦੀ ਨਿਸ਼ਾਨੀ ਦੱਸੀ ਹੈ। ਪੀਓ ਪੌਲ ਖੰਡ ਧਾਰ ਹੋਏ ਜਨਮ ਸੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹ ਮਹਾਰਾਜ ਨੇ ਆਪਣੇ ਅੰਦਰ ਦਾ ਵੀ ਦੱਸਿਆ ਕਿ ਜੇ ਆਪਣੇ ਅੰਦਰ ਸੁਰਤ ਨੇ ਸ਼ਬਦ ਦੁਆਰਾ ਕੱਢ ਕੇ ਰਿੜਕ ਕੇ ਕਿੱਦਾਂ ਪੀਣਾ ਹੈ। ਅੰਤਰ ਖੂਟਾ ਅੰਮ੍ਰਿਤ ਭਰਿਆ ਸ਼ਬਦੇ ਕਾਢ ਪੀਏ ਪਨਹਾਰੀ, ਕਿ ਤੁਹਾਡੇ ਅੰਦਰ ਖੂਹ ਲੱਗਾ ਹੋਇਆ, ਸ਼ਬਦ ਦੁਆਰਾ ਰਿੜਕੋ, ਰਿੜਕ ਕੇ ਤੇ ਜਿੱਦਾਂ ਜਿੱਦਾਂ ਰਿੜਕੋਗੇ ਮਨ ਦੇ ਵਿਚਾਰਾਂ ਤੋਂ ਰਹਿਤ ਹੋਏਗਾ, ਸੁਨ ਸਮਾਰ ਜਾਏਗਾ ਤੇ ਫਿਰ ਆਪਾਂ ਨੂੰ ਉੱਥੇ ਅੰਮ੍ਰਿਤ ਦੀ ਪ੍ਰਾਪਤੀ ਆਪਣੇ ਮਨ ਨੂੰ ਹੋਏਗੀ।
ਜੇ ਆਮ ਕੋਈ, ਹਾਂਜੀ, ਜੇ ਕੋਈ ਨਵਾਂ ਨਵਾਂ ਕੋਈ ਗੁਰਮੁਖ ਜੁੜਨਾ ਚਾਹੁੰਦਾ ਵਾ, ਨਾਮ ਦੀ ਪ੍ਰਾਪਤੀ ਕਰਨਾ ਚਾਹੁੰਦਾ ਵਾ, ਤੇ ਉਹ ਸਭ ਤੋਂ ਪਹਿਲਾਂ ਕਿਹੜਾ ਕਾਰਜ ਕਰੇ, ਕਿਹੜਾ ਕੰਮ ਕਰੇ, ਕਿੱਥੋਂ ਸ਼ੁਰੂਆਤ ਕਰੇ?
ਅੰਮ੍ਰਿਤ ਇੱਕੋ ਹੀ ਹੈ। ਸਭ ਤੋਂ ਪਹਿਲਾਂ ਉਹ ਸੰਗਤ ਕਰੇ। ਹੁਣ ਦੇਖੋ ਬੱਚਾ, ਜੇ ਬੱਚੇ ਨੂੰ ਕਹਿੰਦੇ ਕਿ ਤੁਸੀਂ ਭਾਈ ਇਹ ਬੱਚੇ ਨੂੰ ਪੜ੍ਹਾਈ ਕਿੱਦਾਂ ਆਏਗੀ, ਛੋਟਾ ਬੱਚਾ ਕਿੱਦਾਂ ਉਹ ਸਿੱਖੇਗਾ ਦੁਨਿਆਵੀ ਵਿੱਦਿਆ, ਸਭ ਤੋਂ ਪਹਿਲਾਂ ਉਹਨੂੰ ਸਕੂਲ ਭੇਜਦੇ ਆ ਨਾ, ਨਰਸਰੀ ਦੇ ਵਿੱਚ। ਤੇ ਇਸ ਤਰ੍ਹਾਂ ਹੀ ਆਪਾਂ ਨੂੰ ਬਹਿਣਾ ਉੱਠਣਾ ਪਹਿਲਾਂ ਆਉਂਦਾ ਹੈ, ਫਿਰ ਸੰਗਤ ਕਰਨੀ ਪੈਂਦੀ ਹੈ।
ਜਿਹਨੂੰ ਮਹਾਰਾਜ ਨੇ ਸਾਧ ਸੰਗਤ ਬਿਨ ਭਾਉ ਨਾ ਉਪਜੇ, ਭਾਵ ਬਿਨ ਭਗਤ ਨਾ ਹੋਏ ਤੇਰੀ। ਜਿੰਨਾ ਚਿਰ ਭਾਵਨਾ ਹੀ ਨਹੀਂ, ਅੰਦਰ ਪਿਆਸ ਹੀ ਨਹੀਂ, ਭੁੱਖ ਹੀ ਨਹੀਂ, ਤੇ ਭੁੱਖ ਤੋਂ ਬਗੈਰ, ਤੜਫ ਤੋਂ ਬਗੈਰ ਤਾਂ ਭਗਤੀ ਹੋ ਹੀ ਨਹੀਂ ਸਕਦੀ। ਸਾਧ ਸੰਗਤ ਜਿਹੜੀ ਹੈ ਜਾਗ ਦਾ ਕੰਮ ਕਰਦੀ ਹੈ, ਜੰਮਣ ਦਾ ਕੰਮ ਕਰਦੀ ਹੈ, ਉਹਦੇ ਅੰਦਰ ਪ੍ਰੇਮ ਪੈਦਾ ਪਾਉਂਦਾ ਹੈ। ਸਾਧ ਸੰਗਤ ਕਰਕੇ ਉਹਦੇ ਅੰਦਰ ਮਾਲਕ ਦੇ ਨਾਮ ਦਾ ਇਸ਼ਕ ਜਾਗਦਾ ਹੈ, ਉਹਦੇ ਅੰਦਰ ਮੁਹੱਬਤ ਜਾਗਦੀ ਮਾਲਕ ਦੇ ਪ੍ਰੇਮ ਦੀ। ਫਿਰ ਉਹ ਜਿਸ ਤਰ੍ਹਾਂ ਸੰਗਤਾਂ ਬੈਰਾਗ 'ਚ ਭਿੱਜ ਕੇ ਆਵਾਜ਼ਾਂ ਮਾਰਦੀਆਂ, ਫਿਰ ਉਹਨੂੰ ਸੋਝੀ ਆਉਂਦੀ ਹੈ, ਹਨਾ। ਸੰਗਤ ਕਰਨੀ ਜ਼ਰੂਰੀ ਹੈ, ਨਹੀਂ ਤਾਂ ਬਿਨਾਂ ਸੰਗਤ ਤੋਂ ਮਰ ਗਏ। ਬਿਨ ਸੰਗਤੀ ਸਭ ਐਸੇ ਰਹੇ ਜੈਸੇ ਪਸ ਅਰ ਢੋਰ, ਜਿਨ ਕੀਤੀ ਤਿਸੇ ਨਾ ਜਾਣਨੀ ਬਿਨ ਨਾਮੇ ਸਭ ਚੋਰ। ਉਹਨੂੰ ਚੋਰ ਗਿਣਿਆ ਗਿਆ ਆ ਜਿਨ੍ਹਾਂ ਨੇ ਸੰਗਤ ਪਸ਼ੂਆਂ ਦੀ ਨਿਆਈ ਹੈ, ਪਸ਼ੂ ਬਿਰਤੀ ਹੁੰਦੀ। ਸੰਗਤ ਤੋਂ ਬਗੈਰ ਆਪਾਂ ਸਟੂਡੈਂਟ ਹੈ ਤਾਂ ਹੀ ਸਟੂਡੈਂਟ ਬਣਾਂਗੇ। ਸਟੂਡੈਂਟ ਕਿੱਦਾਂ ਬੰਦਾ ਸਕੂਲ ਵਿੱਚ ਬੈਠੇਗਾ, ਡਿਸਪਲਿਨ ਸਿੱਖੇਗਾ, ਸਕੂਲ ਵਿੱਚ ਡਿਸਪਲਿਨ, ਸੰਗਤ ਵਿੱਚ ਡਿਸਪਲਿਨ। ਮਨ ਨੇ ਕਿਸ ਮਨ ਦੀਆਂ ਕੁਰਹਿਤਾਂ ਕਿਹੜੀਆਂ, ਮਨ ਨੇ ਕਿਹੜੇ ਚੀਜ਼ਾਂ ਤੋਂ ਬਚਣਾ, ਕਾਮ ਕ੍ਰੋਧ ਲੋਭ ਹੰਕਾਰ ਤੋਂ ਨਾਮ ਤਾਂ ਜਪ ਰਿਹਾ, ਪਰਹੇਜ਼ ਕਿਹੜੇ ਕਿਹੜੇ ਆ, ਕਿੱਦਾਂ ਇਹਨਾਂ ਨੂੰ ਕੰਟਰੋਲ ਕਰਨਾ।
ਹਾਂਜੀ
ਜੇ ਕਾਮ ਆ ਗਿਆ, ਕਾਮ ਦੇ ਫੁਰਨੇ ਆ, ਉਹਨੂੰ ਕਿੱਦਾਂ ਕੰਟਰੋਲ ਕਰਨਾ। ਜੇ ਗੁੱਸਾ ਆ ਗਿਆ, ਕਿਸੇ ਨੇ ਸ਼ਬਦ ਦੀ ਚੋਟ ਮਾਰੀ, ਕਿੱਦਾਂ ਕੰਟਰੋਲ ਕਰਨਾ। ਜੇ ਕੋਈ ਮਾਇਆ ਮੂਹਰੇ ਪਈ ਦੇਖ ਲਈ ਜਾਂ ਠੱਗੀ ਮਾਰਨ ਨੂੰ ਦਿਲ ਕਰਦਾ, ਕਿਸੇ ਦਾ ਬੇਈਮਾਨੀ ਕਰਨ ਨੂੰ ਦਿਲ ਕਰਦਾ, ਉਹਨੂੰ ਕਿੱਦਾਂ ਆਪਣੇ ਮਨ ਨੂੰ ਲਾਲਚ ਤੋਂ ਰੋਕਣਾ। ਜੇ ਮੋਹ ਵਸ ਹੋ ਗਿਆ, ਪਰਿਵਾਰ ਦੇ ਮੋਹ ਵਸ, ਬੱਚਿਆਂ ਦੇ ਮੋਹ ਵਸ, ਉਹਨੂੰ ਕਿੱਦਾਂ ਰੋਕਣਾ। ਜੇ ਉਹ ਹੰਕਾਰ ਦੇ ਵਸ ਹੋ ਗਿਆ, ਉਹ ਕਿੱਦਾਂ ਰੋਕਣਾ, ਹੈ ਨਾ। ਉਹ ਸਾਰਾ ਸੰਗਤ ਵਿੱਚ ਸਾਰੀ ABC ਤੋਂ ਲੈ ਕੇ ਜਿੱਦਾਂ ਜ਼ੈਡ ਤਾਈਂ ਸਾਰਾ ਸਕੂਲ ਵਿੱਚ ਪੜ੍ਹਾਇਆ ਜਾਂਦਾ, ਇਸ ਤਰ੍ਹਾਂ ਇੱਕ ਓਂਕਾਰ ਤੋਂ ਲੈ ਕੇ 18 10 20 ਤੇ ਸੰਗਤ ਵਿੱਚ ਇਹ ਪੜ੍ਹਾਈ ਕਰਾਈ ਜਾਂਦੀ। ਇਹਨੂੰ ਬ੍ਰਹਮ ਦੀ ਵਿੱਦਿਆ ਕਹਿੰਦੇ ਆ। ਪੁਰਾਣੇ ਸਮਿਆਂ 'ਚ ਟਕਸਾਲਾਂ ਸੀਗੀਆਂ ਨਾ, ਜੇ ਘੜੀਏ ਸ਼ਬਦ ਸੱਚੀ ਟਕਸਾਲ, ਜੇ ਸ਼ਬਦ ਨੂੰ ਕਿੱਦਾਂ ਜਪਣਾ ਸਿਖਾਇਆ ਜਾਂਦਾ ਹੈ, ਕਿੱਦਾਂ ਸ਼ਬਦ ਆਪਣੇ ਅੰਦਰ ਲੈ ਕੇ ਜਾਣਾ, ਕਿੱਦਾਂ ਸ਼ਬਦ ਦੁਆਰਾ ਮਨ ਦਾ ਟਿਕਾਅ ਬਣੇ, ਉਹ ਸਾਰਾ ਵੀ ਅਭਿਆਸ ਸੰਗਤ ਵਿੱਚ।
ਹਾਂਜੀ।
ਫਿਰ ਸੰਗਤ ਨਾਲ ਇੱਦਾਂ ਹੋਏਗਾ, ਸੰਤੁਲਨ ਬਣਿਆ ਰਹਿੰਦਾ। ਆਪ ਕਰਾਂਗੇ, ਸਾਡਾ ਧਿਆਨ ਗਲਤ ਲੱਗ ਗਿਆ ਤੇ ਅਪਸੈਟ ਹੋ ਜਾਵਾਂਗੇ। ਸੰਗਤ ਵਿੱਚ ਗਾਈਡ ਕੀਤਾ ਜਾਂਦਾ, ਧਿਆਨ ਕਿੱਦਾਂ ਕਰਨਾ ਹੈ, ਸਿਮਰਨ ਕਿੱਦਾਂ ਕਰਨਾ ਹੈ, ਅਭਿਆਸ ਕਿੱਦਾਂ ਕਰਨਾ ਹੈ।
ਜਿਵੇਂ ਮਹਾਂਪੁਰਖੋ, ਜਿਵੇਂ ਇੱਕ ਗੁਰਮੁਖ ਆ, ਬਚਪਨ ਤੋਂ ਲੈ ਕੇ ਬਿਰਧ ਅਵਸਥਾ ਤੱਕ ਰੋਗ ਸਾਰੀ ਉਮਰ ਬਾਣੀ ਪੜ੍ਹਦੇ ਨੇ ਨਾ, ਅਤੇ ਜੇ ਉਹਨਾਂ ਨੂੰ ਇਸ ਨਾਮ ਦੀ ਅੰਦਰੋਂ ਅਨਹਦ ਬਾਣੀ ਦੀ ਪ੍ਰਾਪਤੀ ਨਹੀਂ ਹੁੰਦੀ ਤਾਂ ਉਹ ਫਿਰ 84 ਲੱਖ ਜੂਨ ਦੇ ਵੱਲ ਜਾਣਾ ਪੈਂਦਾ ਉਹਨਾਂ ਨੂੰ।
ਹਾਂ, ਜੇ ਇਹ ਤਾਂ ਆਪਣੇ ਕਰਮਾਂ ਦੇ ਆ ਨਾ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਉਹਦੇ ਕਰਮ ਜਿਹੋ ਜਿਹਾ ਬੀਜੇਗਾ ਉਹੋ ਜਿਹਾ ਪਾਏਗਾ। ਜੇ ਉਹਨੇ ਨਾਮ ਬੀਜਿਆ ਏ, ਨਾਮ 'ਚ ਸਮਾ ਜਾਏਗਾ ਤੇ ਪਰਮੇਸ਼ਰ ਦੇ ਘਰ ਚਲੇ ਜਾਏਗਾ। ਜੇ ਉਹਨੇ ਨਾਮ ਦਾ ਬੀਜ ਨਹੀਂ ਬੋਇਆ, ਆਪਣੇ ਹਿਰਦੇ 'ਚ ਨਹੀਂ ਵਸਾਇਆ, ਤੇ ਫਿਰ ਜਿਹੋ ਜਿਹੇ ਮਨ ਦੇ ਖਿਆਲ ਹੋਏ, ਜਿਹੋ ਜਿਹੀ ਉਹਦੀ ਭਾਵਨਾ ਹੋਈ, ਤੇ ਉੱਥੇ ਭੇਜ ਦਿੱਤਾ ਜਾਏਗਾ। ਇਹ ਮਨ ਤੇ ਆ, ਮਨ ਅੰਦਰ ਅਸੀਂ ਕੀ ਵਸਾਉਂਦੇ ਹਾਂ। ਇਹ ਨਹੀਂ ਹੈਗਾ ਕਿ ਵੱਡੀ ਉਮਰ ਵਾਲਾ ਜੇ ਹੋ ਕੇ ਬੁਢੇਪੇ 'ਚ ਹੋ ਕੇ ਉਹ ਸੱਚਖੰਡੇ ਜਾਏਗਾ, ਕਿ ਉਹਨੇ ਦੇਖਣਾ ਕਿ ਸਾਰੀ ਉਮਰ ਉਹਨੇ ਕੀਤਾ ਕੀ ਹੈ। ਚੋਰੀਆਂ, ਠੱਗੀਆਂ, ਰਿਸ਼ਵਤਾਂ ਵੱਢੀਆਂ, ਝੂਠ, ਫਰੇਬ, ਹਨਾ, ਇਹੀ ਕੁਛ ਕੀਤਾ ਤੇ ਫਿਰ ਕਿੱਥੇ ਦਰਗਾਹ 'ਚ ਜਗ੍ਹਾ ਮਿਲਣੀ ਹੈ।
ਦਰਗਾਹ ਤਾਂ ਉਹਨਾਂ ਵਾਸਤੇ ਜਿਹੜੇ ਜਿਹੜੇ ਨਾਮ ਨੂੰ ਧਿਆਉਣਗੇ, ਨਾਮ 'ਚ ਸਮਾ ਜਾਣਗੇ ਤੇ ਉਹ ਆਪਣੇ ਘਰੇ ਚਲੇ ਜਾਣਗੇ, ਤੇ ਨਹੀਂ ਤਾਂ ਫਿਰ ਜੂਨਾਂ ਵਿੱਚ ਜਾਣਗੇ। ਅੰਤਕਾਲ ਜੋ ਲక్ష్ਮੀ ਸਿਮਰੇ ਐਸੀ ਚਿੰਤਾ ਮੈਂ ਜੇ ਮਰੇ, ਸਰਪ ਜੂਨ ਬਲ ਬਲ ਉਤਰੇ।
ਜਿਸ ਨਾਮ ਨੂੰ ਤੁਸੀਂ ਕਿਹਾ ਕਿ ਇਹ ਨਾਮ ਦੀ ਪ੍ਰਾਪਤੀ ਵੱਡੇ ਭਾਗਾਂ ਵਾਲੇ ਨੂੰ ਹੁੰਦੀ ਹੈ, ਇਸ ਨਾਮ ਤੋਂ ਅੱਗੇ ਵੀ ਕੋਈ ਅਵਸਥਾ ਹੈ ਪ੍ਰਕਾਸ਼ ਦੀ, ਜਿੱਥੇ ਗੁਰਮੁਖ ਪ੍ਰਕਾਸ਼ ਦੇਖਦਾ, ਪਰਮਾਤਮਾ ਦੇ ਦਰਸ਼ਨ ਕਰਦਾ ਵਾ?
ਹਾਂਜੀ, ਇਹ ਵੱਖ-ਵੱਖ ਅਵਸਥਾਵਾਂ ਨੇ। ਜੇ ਪਹਿਲਾਂ ਆਪਾਂ ਸਿਖਿਆਰਥੀ ਬਣਦੇ ਹਾਂ, ਹੌਲੀ ਹੌਲੀ ਆਪਣੀ ਜਿਹੜੀ ਆ ਖੇਡ ਬਣਦੀ ਹੈ, ਫਿਰ ਮਨ ਪਾਉਣ ਤੋਂ ਵੱਖ ਹੋਣਾ, ਜੀਂਦੇ ਜੀ ਮਰਨਾ ਸਿੱਖਦਾ, ਆਪ ਅਭਿਆਸ ਕਰਕੇ ਸਰੀਰ ਨੂੰ ਛੱਡਣਾ, ਠੀਕ ਹੈ ਜੀ। ਜਦੋਂ ਅਭਿਆਸ ਕਰਕੇ ਸਰੀਰ ਨੂੰ ਛੱਡੇਗਾ, ਸੁਨ ਸਮਾਧ ਜਾਏਗਾ, ਉੱਥੇ ਅਨਹਦ ਨਾਦ ਸੁਣੇਗਾ। ਫਿਰ ਵੱਖ-ਵੱਖ ਅਵਸਥਾ ਅਨਹਦ ਬਾਣੀ ਸੁਣਦਾ ਹੈ, ਸੰਤ ਕਹਿ ਦਿੰਦੇ ਨੇ। ਫਿਰ ਅੱਗੇ ਜਾ ਕੇ ਉਹਨੂੰ ਜਦੋਂ ਦੇਹ ਤੋਂ ਵਿਦੇਹ ਹੋ ਕੇ ਵਿਚਰਦਾ ਏ ਖਾਲੀ ਖਲਾ ਦੇ ਵਿੱਚ, ਫਿਰ ਮਾਰਗ ਦੇ ਉਹ ਭਗਤ ਬਣ ਜਾਂਦਾ ਹੈ। ਸੂਖ ਮਹਿਲ ਜਾ ਕੇ ਉਸ ਦੁਬਾਰੇ ਧਾਵੇਂ ਵਸੇ ਭਗਤ ਪਿਆਰੇ। ਜਦੋਂ ਨਾਦ ਵਿੱਚ ਸਮਾ ਜਾਂਦਾ, ਸਾਧੂ ਦਾ ਰੂਪ ਹੋ ਜਾਂਦਾ ਹੈ। ਤੇ ਅੱਗੇ ਫਿਰ ਉਹਨੂੰ ਮਹਾਰਾਜ ਨੇ ਗੁਰਬਾਣੀ ਵਿੱਚ ਬ੍ਰਹਮ ਗਿਆਨੀ ਦੀ ਅਵਸਥਾ ਦਿੱਤੀ ਦੱਸੀ ਹੈ। ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ, ਜਿਹੜਾ ਹਰ ਵੇਲੇ ਬ੍ਰਹਮ ਗਿਆਨ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ, ਹਨਾ। ਬ੍ਰਹਮ ਗਿਆਨੀ ਸਦਾ ਨਿਰਲੇਪ ਜਲ ਜੈਸੇ ਜਲ ਮੇ ਕਮਲ ਅਲੇਪ। ਬ੍ਰਹਮ ਗਿਆਨੀ ਜਿਹੜਾ ਜਿਹਦਾ ਕਮਲ ਦੀ ਨਿਆਈ ਲਚਕ ਹੁੰਦੀ ਕਮਲ ਦੇ ਵਿੱਚ, ਇੱਧਰੋਂ ਹਵਾ ਆਉਂਦੀ ਇੱਧਰ ਨੂੰ ਮੁੜ ਜਾਂਦਾ, ਉੱਧਰ ਹੋਵੇ ਉੱਧਰ ਨੂੰ ਹੋ ਜਾਂਦਾ। ਬ੍ਰਹਮ ਗਿਆਨੀ ਜਿਹੜਾ ਆਪਣੇ ਆਪ ਨੂੰ ਚਿੱਕੜ ਤੋਂ, ਮਾਇਆ ਤੋਂ ਨਿਰਲੇਪ ਰੱਖਦਾ ਹੈ ਤੇ ਹਰ ਵੇਲੇ ਆਪਣਾ ਧਿਆਨ ਬ੍ਰਹਮ ਦੇ ਵਿੱਚ ਰੱਖਦਾ ਹੈ। ਜਿਹੜਾ ਗੁਰਮੁਖ ਹੈ, ਗੁਰਮੁਖ ਆਏ ਜਾਏ ਨਿਸੰਗ, ਗੁਰਮੁਖ ਜਿਹੜਾ ਹੈ ਉਹਦਾ ਘਰ ਵਿੱਚ ਆਉਣਾ ਜਾਣਾ ਬਣਿਆ ਹੁੰਦਾ ਹੈ।
ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਪਰਮਾਤਮਾ ਉਹ ਪ੍ਰਕਾਸ਼ ਰੂਪ ਨੇ, ਤੇ ਉਸ ਪ੍ਰਕਾਸ਼ ਨੂੰ ਇੱਕ ਤਾਂ ਉਸ ਪ੍ਰਕਾਸ਼ ਦਾ ਅਨੁਭਵ ਕਿੱਦਾਂ ਦਾ ਹੁੰਦਾ ਵਾ, ਤਾਂ ਇੱਕ ਉਸ ਪ੍ਰਕਾਸ਼ ਨੂੰ ਇਹ ਸਾਡੀਆਂ ਦ੍ਰਿਸ਼ਟਮਾਨ ਦੀਆਂ ਅੱਖਾਂ ਦੇਖ ਸਕਦੀਆਂ ਨੇ, ਸੰਭਾਲ ਸਕਦੀਆਂ ਨੇ ਉਸ ਪ੍ਰਕਾਸ਼ ਦੀ ਜਿਹੜੀ ਸ਼ਕਤੀ ਹੈ?
ਜਿਹੜਾ ਮਹਾਰਾਜ ਨੇ ਆਪਾਂ ਨੂੰ ਗੁਰਬਾਣੀ ਵਿੱਚ ਦੱਸਿਆ ਨਾ, ਜਦੋਂ ਸਿਮਰਨ ਕਰਦੇ, ਅਭਿਆਸ ਕਰਦੇ ਹਾਂ, ਫਿਰ ਅੱਖਾਂ ਬਣ ਜਾਂਦੀਆਂ ਨੇ। ਫਿਰ ਅੰਦਰ ਜਿਹੜਾ ਪ੍ਰਕਾਸ਼ ਹੁੰਦਾ ਬਹੁਤ ਜ਼ਿਆਦਾ ਹੁੰਦਾ ਹੈ, ਤੇ ਬਾਹਰ ਆਪਾਂ ਨੂੰ ਮਹਾਰਾਜ ਉਹ ਫਿਰ ਜੋਤ ਪ੍ਰਗਟ ਕਰਦੇ ਨੇ ਥੋੜ੍ਹਾ, ਹੈ ਨਾ। ਤੇ ਅੰਦਰ ਦਾ ਪ੍ਰਕਾਸ਼ ਬਹੁਤ ਜ਼ਿਆਦਾ ਹੈ। ਕੋਟ ਸੂਰ ਜਾ ਕੇ ਪ੍ਰਗਾਸ, ਹੈ ਨਾ। ਉਹ ਫਿਰ ਆਪਣੇ ਅਭਿਆਸ 'ਤੇ ਆ, ਕਿੰਨਾ ਕੁ ਅਸੀਂ ਅਭਿਆਸ ਕਰ, ਜਿੱਦਾਂ ਜਿੱਦਾਂ ਅਭਿਆਸ ਕਰਾਂਗੇ ਮਨ 'ਚ ਸਹਿਜ ਆ ਜਾਏਗਾ, ਤੇ ਸਹਿਜ ਦੁਆਰੇ ਮਨ ਨੇ ਦੇਖਣਾ ਹੁੰਦਾ ਹੈ, ਆਪਣੇ ਮਾਤਾ ਪਿਤਾ ਦੇ ਦਰਸ਼ਨ ਕਰਨੇ ਹੁੰਦੇ ਆ।
ਜਿਵੇਂ ਮਹਾਰਾਜ ਨੇ ਕਿਹਾ ਕਿ ਪ੍ਰਤੱਖ ਗੁਰੂ ਨਿਸਤਾਰੇ, ਕਿ ਅਸੀਂ ਜਿਵੇਂ ਆਪਸ ਵਿੱਚ ਹੀ ਗੱਲਬਾਤ ਕਰਦੇ ਹਾਂ, ਕਿ ਸੱਚਮੁੱਚ ਇੱਦਾਂ ਪਰਮਾਤਮਾ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ?
ਹਾਂਜੀ, ਭਗਤਾਂ ਨੇ ਕੀਤੀ ਹੈ, ਸੰਤਾਂ ਨੇ ਕੀਤੀ ਹੈ। ਗੁਰਬਾਣੀ ਗਵਾਹੀ ਭਰ ਰਹੀ ਹੈ ਨਾ। ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ ਪਾਛੇ ਲਾਗੋ ਹਰ ਪ੍ਰੀਤ ਕਹਿਤ ਕਬੀਰ ਕਬੀਰ। ਜਿਸ ਤਰ੍ਹਾਂ ਬਾਬਾ ਕਬੀਰ ਜੀ ਨੂੰ, ਭਗਤ ਨਾਮ ਜੀ ਨੂੰ ਆਵਾਜ਼ਾਂ ਮਾਰੀਆਂ, ਤੇ ਆਪਾਂ ਨੂੰ ਵੀ ਜਦੋਂ ਸਿਮਰਨ ਕਰਾਂਗੇ, ਅਭਿਆਸ ਕਰਾਂਗੇ, ਆਵਾਜ਼ ਦੇਗਾ।
ਠੀਕ ਹੈ ਜੀ। ਹਾਂ, ਜਿਹੜੀ ਆਪਾਂ ਸੁਣਦੇ ਹਾਂ ਆਪਾਂ ਨੂੰ ਆਵਾਜ਼ ਦਿੰਦੇ ਆ। ਪੌਣ ਤੋਂ ਵੱਖ ਹੋ ਕੇ ਉੱਧਰ ਚਲੇ ਗਏ ਤੇ ਆਪਾਂ ਨੂੰ ਮਾਲਕ ਆਵਾਜ਼ ਦੇ ਰਿਹਾ ਹੈ, ਮਨ ਪਰਦੇਸੀ ਪਿਆਰੇ ਮੁੜ ਆਓ ਘਰੇ, ਆ ਜਾ ਪਈ ਘਰ ਨੂੰ, ਘਰ ਵਿੱਚ ਆ ਤੇ ਆਪਣੇ ਪਿਤਾ ਦੀ ਸੇਵਾ ਕਰ, ਹੈ ਨਾ, ਮਾਤਾ ਪਿਤਾ ਦੀ ਘਰ ਸੇਵਾ ਮਨ ਕਰੇਗਾ ਤੇ ਫਿਰ ਮਹਾਰਾਜ ਦੇ ਘਰ ਚੋਂ ਮਾਣ ਵੀ ਪਾਏਗਾ।
ਇਹ ਇੰਨਾ ਵੱਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਖਜ਼ਾਨਾ ਵਾ, ਜਿਵੇਂ ਇੱਕ ਵੀਡੀਓ ਦੇ ਵਿੱਚ ਆਪ ਜੀ ਨੇ ਦੱਸਿਆ ਕਿ ਆਪ ਜੀ ਨੇ ਪਿਛਲੇ ਜਨਮ ਦੇਖੇ ਨਾ ਬਾਬਾ ਗੁਰਬਖਸ਼ ਸਿੰਘ ਜੀ ਤੋਂ ਲੈ ਕੇ ਗਾਂਹ, ਤੇ ਇਹ ਸਾਰਾ ਕੁਛ ਸੰਭਵ ਹੈਗਾ ਵਾ ਪਿਛਲੇ ਜਨਮ ਦੇਖਣ?
ਨਹੀਂ, ਮਹਾਰਾਜ ਦੀ ਬਾਣੀ ਦੇਖੋ ਕਹਿ ਰਹੀ ਹੈ ਨਾ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਬਿਰਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਵਰੀਆ, ਚਰਨ ਕਾਲੇ ਦੇ ਸੰਜਰੀਆ। ਹੁਣ ਜਦੋਂ ਤੁਸੀਂ ਅਭਿਆਸ ਕਰੋਗੇ ਤੁਹਾਨੂੰ ਸੁਨਮਨ ਦੇ ਵਿੱਚ ਮਨ ਉਨਮਨ ਦੇ ਵਿੱਚ ਜਾਏਗਾ। ਜਦੋਂ ਉਨਮਨ ਪਾਰਦਰਸ਼ੀ ਹੋ ਜਾਏਗਾ ਤੇ ਉੱਥੇ ਸੂਖਮ ਆਕਾਰ ਜਿਹੜੇ ਜਿੰਨੇ ਵੀ ਜਨਮ ਲਏ ਆ ਉਹ ਆਪਣੇ ਪਏ ਹੋਏ ਆ। ਸਤਯੁਗ ਵਿੱਚ ਕੀ ਸੀਗੇ, ਦੁਆਪਰ ਵਿੱਚ ਕੀ ਸੀ, ਤ੍ਰੇਤੇ ਵਿੱਚ ਕੀ ਸੀ ਤੇ ਕਲਯੁਗ ਵਿੱਚ ਕੀ, ਉਹ ਸਾਰੇ ਉੱਥੇ ਆਕਾਰ ਪਏ ਹੋਏ ਨੇ। ਤੇ ਜਿਹੜੇ ਜੀਵ ਉੱਥੇ ਜਾਂਦੇ ਨੇ ਤੇ ਆਪਣੀ ਦੀ ਪਹਿਚਾਣ ਕਰ ਲੈਂਦੇ ਨੇ ਤੇ ਕਿ ਮੈਂ ਪਹਿਲਾਂ ਇਸ ਜਨਮ 'ਚ ਰਹਿ ਚੁੱਕਾ ਹਾਂ।